ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਬਾਈ ਤਰੀਕ ਹੋ ਗਈ ਬਾਰਾਂ ਸਤੰਬਰ ਦੋ ਹਜ਼ਾਰ ਪੱਚੀ। ਅੱਜ ਸਵੇਰ ਦੀ ਬਾਈ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜੋ ਇਸ ਵਕਤ ਪਾਣੀ ਦਾ ਲੈਵਲ ਵੀਹ ਪੁਆਇੰਟ ਦੋ ਫੁੱਟ ਦੇ ਕਰੀਬ ਚੱਲ ਰਿਹਾ ਹੈ, ਵੀਹ ਪੁਆਇੰਟ ਦੋ ਇੰਚ। ਅਤੇ ਜੇਕਰ ਆਪਾਂ ਕੱਲ੍ਹ ਸਵੇਰ ਅਤੇ ਕੱਲ੍ਹ ਸ਼ਾਮ ਦੀ ਗੱਲ ਕਰੀਏ ਤਾਂ ਕੱਲ੍ਹ ਜੋ ਪਾਣੀ ਦਾ ਲੈਵਲ ਵੀਹ ਪੁਆਇੰਟ ਚਾਰ ਇੰਚ ਦੇ ਕਰੀਬ ਚੱਲ ਰਿਹਾ ਸੀ। ਸੋ ਕੱਲ੍ਹ ਨਾਲੋਂ ਜੋ ਪਾਣੀ ਦਾ ਲੈਵਲ ਦੋ ਇੰਚ ਘਟਿਆ ਹੈ। ਅਤੇ ਜੇਕਰ ਆਪਾਂ ਪਿੱਛੇ ਦੀ ਗੱਲ ਕਰੀਏ ਤਾਂ ਪਿੱਛੇ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਬਰਸਾਤ ਨਹੀਂ ਹੋ ਰਹੀ। ਮੋਹਾਲੀ, ਚੰਡੀਗੜ੍ਹ, ਪੰਚਕੂਲਾ ਜਾਂ ਆਸੇ-ਪਾਸੇ ਪਹਾੜਾਂ ਦੇ ਵਿੱਚ ਵੀ ਬਾਰਿਸ਼ ਬਿਲਕੁਲ ਬੰਦ ਹੈ ਬਈ, ਕਿਤੇ ਕੋਈ ਬਾਰਿਸ਼ ਨਹੀਂ ਹੋ ਰਹੀ ਬਈ। ਅਤੇ ਹੁਣ ਜੋ ਸਵਾਲ ਆਉਂਦਾ ਹੈ ਵੀ ਜਿਵੇਂ ਪਹਿਲਾਂ ਫੁੱਟ ਜਾਂ ਅੱਧੇ ਫੁੱਟ ਦੇ ਹਿਸਾਬ ਨਾਲ ਪਾਣੀ ਘਟਦਾ ਸੀ, ਸੋ ਹੁਣ ਇੰਚਾਂ ਦੇ ਹਿਸਾਬ ਨਾਲ ਕਿਉਂ ਘਟ ਰਿਹਾ? ਇਸ ਦਾ ਕਾਰਨ ਇਹ ਹੈ ਕਿ ਜਿਵੇਂ ਬਈ ਟਾਂਗਰੀ ਜਾਂ ਮਾਰਕੰਡਾ, ਜਿਵੇਂ ਉਧਰ ਜ਼ਿਆਦਾ ਉਫਾਨ ਤੇ ਸੀ ਜਦੋਂ, ਤਾਂ ਉਦੋਂ ਆਸੇ-ਪਾਸੇ ਖੇਤਾਂ ਦੇ ਵਿੱਚ ਜੋ ਪਾਣੀ ਖਿੰਡ ਗਿਆ ਸੀ। ਸੋ ਪਿੰਡ ਦੇ ਜੋ ਆਸੇ-ਪਾਸੇ ਪਿੰਡ ਲੱਗਦੇ ਸੀ, ਉੱਥੇ ਵੀ ਪਾਣੀ ਖਿੰਡ ਗਿਆ ਸੀ। ਪਰ ਪਿੰਡਾਂ ਪਿੰਡ ਦੇ ਵਿੱਚੋਂ ਤਾਂ ਪਾਣੀ ਕਾਫੀ ਟਾਈਮ ਜੋ ਟਾਂਗਰੀ ਦੇ ਵਿੱਚ ਜੋ ਪੈ ਪੈ ਚੁੱਕਿਆ ਹੈ, ਜੋ ਲੰਘ ਚੁੱਕਿਆ ਹੈ। ਪਰ ਜਿਹੜਾ ਰਹਿ ਗਿਆ ਹੁਣ ਵੀਹ ਪੱਚੀ ਕਿਲੋਮੀਟਰ ਦਾ ਏਰੀਆ ਖੇਤਾਂ ਦਾ, ਜੋ ਖੇਤਾਂ ਦੇ ਵਿੱਚ ਹਜੇ ਪਾਣੀ ਖੜ੍ਹਾ, ਵੀ ਖੇਤਾਂ ਵਾਲਾ ਪਾਣੀ ਉਹੀ ਪਾਣੀ ਵੀ ਟਾਂਗਰੀ ਦੇ ਵਿੱਚ ਆ ਰਿਹਾ, ਉਹੀ ਟਾਂਗਰੀ ਵਾਲਾ ਪਾਣੀ ਫਿਰ ਘੱਗਰ ਦੇ ਵਿੱਚ ਆ ਰਿਹਾ। ਸੋ ਉਹਦੇ ਕਾਰਨ ਕਰਕੇ ਜੋ ਇੰਚ ਦੇ ਹਿਸਾਬ ਨਾਲ ਜੋ ਹਰ ਥਾਂ ਤੇ ਪਾਣੀ ਦਾ ਲੈਵਲ ਘਟ ਰਿਹਾ ਹੈ। ਸੋ ਜਦੋਂ ਉਹ ਖੇਤਾਂ ਵਾਲਾ ਪਾਣੀ ਇਹਦੇ ਵਿੱਚ ਪੈ ਪੂਰੇ ਦਾ ਪੂਰਾ ਪੈ ਗਿਆ ਜਾਂ ਪੂਰੇ ਪਾਣੀ ਦਾ ਭੁਗਤਾਨ ਹੋ ਗਿਆ, ਉਦੋਂ ਬਾਅਦ ਫੁੱਟ ਅੱਧੇ ਫੁੱਟ ਦੇ ਹਿਸਾਬ ਨਾਲ ਡੇਲੀ ਪਾਣੀ ਦਾ ਲੈਵਲ ਘਟੂਗਾ ਬਈ। ਜਿਵੇਂ ਪਹਿਲਾਂ ਦੋ ਤਿੰਨ ਫੁੱਟ ਤੇ ਚੱਲਦਾ ਹੁੰਦਾ ਸੀ ਨੋਰਮਲ, ਵੀ ਖਾਲੀ ਵਾਂਗ ਪਾਣੀ ਦਾ ਲੈਵਲ ਚੱਲਦਾ ਸੀ, ਉਸੇ ਤਰ੍ਹਾਂ ਹੀ ਚੱਲਣ ਲੱਗ ਜੂ ਅੱਜ ਤੋਂ ਦਸ ਦਿਨਾਂ ਬਾਅਦ ਬਈ, ਉਮੀਦ ਕਰਦੇ ਹਾਂ। ਤੇ ਇਸ ਦੇ ਨਾਲ ਹੀ ਜੋ ਆਉਣ ਵਾਲੇ ਦਿਨਾਂ 'ਚ ਜਿਵੇਂ ਬਾਰਾਂ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਜੋ ਭਾਰੀ ਬਾਰਿਸ਼ ਦੱਸੀ ਹੋਈ ਹੈ ਮੌਸਮ ਵਿਭਾਗ ਵੱਲੋਂ, ਸੋ ਘਬਰਾਉਣ ਦੀ ਲੋੜ ਨਹੀਂ, ਚੌਕਸ ਰਹਿਣ ਦੀ ਲੋੜ ਹੈ ਬਈ। ਤੇ ਬਾਕੀ ਜਿਹੜੇ ਦਰਿਆਵਾਂ ਦੇ ਕੰਢੇ ਤੇ ਲੋਕ ਰਹਿੰਦੇ ਨੇ, ਸੋ ਉਹਨਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ। ਅਤੇ ਇਸ ਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਫੇਰ ਮਿਲਦੇ ਹਾਂ, ਬਣੇ ਰਹੋ ਸਾਡੇ ਨਾਲ, ਧੰਨਵਾਦ ਜੀ।